ਮੈਂ ਉਦੋਂ ਜ਼ਿਆਦਾ ਵੱਡਾ ਨਹੀਂ ਸੀ, ਮੈਂ ਬੜਾ ਛੋਟਾ ਜਿਹਾ ਸੀ ਜਦੋਂ ਮੇਰੀ ਮੰਮੀ ਦੀ ਡੈਥ ਹੋ ਗਈ ਸੀ। ਮੇਰੇ ਡੈਡੀ ਨੇ ਮੈਨੂੰ ਇਕੱਲੇ ਨੇ ਹੀ ਪਾਲਿਆ ਸੀ। ਉਦੋਂ ਮੇਰੀ ਦਾਦੀ ਵੀ ਜਿਉਂਦੀ ਸੀ। ਬਾਅਦ ਵਿੱਚ ਤਾਂ ਦਾਦੀ ਦੀ ਵੀ ਡੈਥ ਹੋ ਗਈ ਸੀ। ਡੈਡੀ ਤੇ ਦਾਦੀ ਨੇ ਮੈਨੂੰ ਪਾਲਿਆ ਸੀ। ਮੈਨੂੰ ਆਪਣੀ ਮੰਮੀ ਦੀ ਬੜੀ ਯਾਦ ਆਉਂਦੀ ਸੀ। ਉਦੋਂ ਤਾਂ ਮੈਂ ਛੋਟਾ ਸੀ, ਪਰ ਹੁਣ ਥੋੜ੍ਹੀ ਜਿਹੀ ਸਮਝ ਆ ਗਈ ਸੀ, ਇਸ ਕਰਕੇ ਮੰਮੀ ਦੀ ਬੜੀ ਯਾਦ ਆਉਂਦੀ ਸੀ। ਜਦੋਂ ਮੈਂ ਸਕੂਲ ਵਿੱਚ ਜਾਂਦਾ ਸੀ ਤਾਂ ਸਾਰੇ ਬੱਚੇ ਆਪਣੀ ਆਪਣੀ ਮੰਮੀ ਦੀਆਂ ਗੱਲਾਂ ਕਰਦੇ ਸੀ, ਤਾਂ ਮੈਨੂੰ ਵੀ ਥੋੜ੍ਹਾ ਜਿਹਾ ਇਹ ਚੀਜ਼ ਮਹਿਸੂਸ ਹੁੰਦੀ ਸੀ ਕਿ ਕਾਸ਼ ਮੇਰੀ ਵੀ ਅੱਜ ਮੰਮੀ ਜਿਉਂਦੀ ਹੁੰਦੀ, ਮੈਂ ਵੀ ਆਪਣੇ ਸ਼ੌਂਕ ਪੂਰੇ ਕਰਦਾ, ਮੈਂ ਵੀ ਆਪਣੀਆਂ ਗੱਲਾਂ ਦੱਸਦਾ। ਬੇਸ਼ੱਕ ਦਾਦੀ ਤੇ ਡੈਡੀ ਮੈਨੂੰ ਬੜਾ ਪਿਆਰ ਕਰਦੇ ਸੀ, ਦਾਦੀ ਮੈਨੂੰ ਮਾਵਾਂ ਵਾਂਗ ਹੀ ਪਿਆਰ ਕਰਦੀ ਸੀ, ਪਰ ਬਜ਼ੁਰਗ ਹੋਣ ਦੇ ਬਾਵਜੂਦ ਵੀ ਉਹ ਮੇਰਾ ਬੜਾ ਕਰਦੀ ਸੀ। ਪਰ ਫਿਰ ਵੀ ਮੈਨੂੰ ਕਿਤੇ ਨਾ ਕਿਤੇ ਮਾਂ ਦੀ ਯਾਦ ਆ ਹੀ ਜਾਂਦੀ ਸੀ। ਮੇਰੇ ਚਾਚਾ ਤੇ ਚਾਚੀ ਪਹਿਲਾਂ ਸਾਡੇ ਨਾਲ ਰਹਿੰਦੇ ਸੀ, ਪਰ ਉਹ ਮੰਮੀ ਦੇ ਜਾਣ ਤੋਂ ਬਾਅਦ ਮੈਨੂੰ ਕੁਝ ਜ਼ਿਆਦਾ ਹੀ ਤੰਗ ਕਰਨ ਲੱਗ ਗਏ ਸੀ। ਜਦੋਂ ਮੇਰੇ ਡੈਡੀ ਕੰਮ 'ਤੇ ਚਲੇ ਜਾਂਦੇ ਸੀ ਤਾਂ ਚਾਚੀ ਮੈਨੂੰ ਬੜਾ ਤੰਗ ਕਰਦੀ ਸੀ। ਚਾਚੀ ਮੇਰੇ ਕੋਲੋਂ ਘਰ ਦਾ ਕੰਮ ਕਰਵਾਉਣ ਲੱਗ ਜਾਂਦੀ ਸੀ। ਇਹ ਗੱਲ ਦਾਦੀ ਨੇ ਡੈਡੀ ਨੂੰ ਦੱਸ ਦਿੱਤੀ, ਕਿਉਂਕਿ ਦਾਦੀ ਕੋਲੋਂ ਇਹ ਸਭ ਨਾ ਜਰਿਆ ਗਿਆ। ਦਾਦੀ ਵੀ ਚਾਚੀ ਨਾਲ ਕੰਮ ਕਰਵਾਉਂਦੀ ਸੀ, ਪਰ ਫਿਰ ਵੀ ਚਾਚੀ ਮੇਰੇ ਕੋਲੋਂ ਜਾਣ ਕੇ ਕੰਮ ਕਰਵਾਉਂਦੀ ਸੀ ਤਾਂ ਕਿ ਮੈਂ ਔਖਾ ਹੋ ਸਕਾਂ। ਉਹ ਮੇਰਾ ਬਿਲਕੁਲ ਵੀ ਮੋਹ ਨਹੀਂ ਕਰਦੀ ਸੀ, ਪਰ ਦਾਦੀ ਮੈਨੂੰ ਲਾਡ ਲਡਾਉਂਦੀ ਰਹਿੰਦੀ ਸੀ। ਇੱਕ ਦਿਨ ਤਾਂ ਡੈਡੀ ਨੇ ਇਹ ਸਭ ਆਪਣੇ ਅੱਖੀਂ ਵੇਖ ਲਿਆ ਸੀ ਕਿ ਚਾਚੀ ਮੇਰੇ ਕੋਲੋਂ ਰੋਹਬ ਨਾਲ ਕੰਮ ਕਰਾ ਰਹੀ ਸੀ। ਡੈਡੀ ਨੂੰ ਇਸ ਗੱਲ 'ਤੇ ਬੜਾ ਗੁੱਸਾ ਆਇਆ, ਜਿਸ ਕਰਕੇ ਡੈਡੀ ਨੇ ਅਲੱਗ ਹੋਣ ਦਾ ਫੈਸਲਾ ਕਰ ਲਿਆ। ਦਾਦੀ ਬੜਾ ਕਹਿ ਰਹੀ ਸੀ ਕਿ ਚੱਲ ਥੋੜ੍ਹਾ ਟਾਈਮ ਹੋਰ ਰੁਕ ਜਾਓ, ਕੋਈ ਗੱਲ ਨਹੀਂ, ਮੈਂ ਘਰ ਹੁੰਦੀ ਹਾਂ, ਮੈਂ ਆਪੇ ਇਹਦਾ ਧਿਆਨ ਰੱਖਾਂਗੀ, ਹੁਣ ਇਹ ਵੈਸੇ ਵੀ ਵੱਡਾ ਹੋ ਗਿਆ। ਪਰ ਫਿਰ ਵੀ ਡੈਡੀ ਕੋਲੋਂ ਇਹ ਗੱਲ ਨਾ ਜਰੀ ਗਈ। ਚਾਚੀ ਆਪਦੇ ਜਵਾਕਾਂ ਨੂੰ ਤਾਂ ਪੜ੍ਹਨ ਲਈ ਬਿਠਾ ਦਿੰਦੀ ਸੀ ਤੇ ਮੇਰੇ ਕੋਲੋਂ ਕੰਮ ਕਰਵਾਉਂਦੀ ਸੀ। ਵੈਸੇ ਤਾਂ ਮੈਂ ਵੱਡਾ ਹੋ ਗਿਆ ਸੀ, ਜੇ ਮੈਂ ਥੋੜ੍ਹਾ ਜਿਹਾ ਵੀ ਚਾਚੀ ਨੂੰ ਕੰਮ ਲਈ ਜਵਾਬ ਦੇ ਦਿੰਦਾ ਸੀ ਤਾਂ ਚਾਚੀ ਮੈਨੂੰ ਗਾਲ੍ਹਾਂ ਕੱਢਣ ਲੱਗ ਜਾਂਦੀ ਸੀ, ਜਿਸ ਕਰਕੇ ਡੈਡੀ ਨੇ ਅਲੱਗ ਹੋਣ ਦਾ ਫੈਸਲਾ ਕਰ ਲਿਆ ਸੀ। ਚਾਚਾ ਚਾਚੀ ਅਲੱਗ ਹੋ ਗਏ ਸੀ ਤੇ ਦਾਦੀ ਸਾਡੇ ਵੱਲ ਹੋ ਗਈ ਸੀ। ਦਾਦੀ, ਡੈਡੀ, ਮੈਂ, ਅਸੀਂ ਸਾਰੇ ਇੱਕ ਘਰ ਵਿੱਚ ਰਹਿੰਦੇ ਸੀ। ਹੁਣ ਇਸ ਘਰ ਵਿੱਚ ਮੈਨੂੰ ਥੋੜ੍ਹੀ ਸ਼ਾਂਤੀ ਜਿਹੀ ਮਹਿਸੂਸ ਹੁੰਦੀ ਸੀ, ਕਿਉਂਕਿ ਇੱਥੇ ਹੁਣ ਚਾਚੀ ਨਹੀਂ ਰਹਿੰਦੀ ਸੀ। ਚਾਚੀ ਹੁਣਾਂ ਨੇ ਆਪਣਾ ਘਰ ਬਣਾ ਲਿਆ ਸੀ, ਸਾਨੂੰ ਪਹਿਲਾਂ ਵਾਲਾ ਹੀ ਘਰ ਆ ਗਿਆ ਸੀ। ਮੈਂ ਇੱਥੇ ਬੜੇ ਮਜ਼ੇ ਨਾਲ ਰਹਿੰਦਾ ਸੀ। ਹੁਣ ਮੇਰੀ ਦਾਦੀ ਮੇਰੇ ਡੈਡੀ ਨੂੰ ਇਸ ਗੱਲ ਲਈ ਮਜਬੂਰ ਕਰਦੀ ਸੀ ਕਿ ਦੂਸਰਾ ਵਿਆਹ ਕਰਵਾ ਲੈ, ਕਿੰਨਾ ਕੁ ਟਾਈਮ ਮੈਂ ਤੁਹਾਡੇ ਦੋਵਾਂ ਦੀ ਰੋਟੀ ਪਕਾਉਂਦੀ ਰਹੂੰਗੀ। ਡੈਡੀ ਮੇਰੇ ਕਰਕੇ ਵਿਆਹ ਲਈ ਨਹੀਂ ਮੰਨਦਾ ਸੀ, ਕਿਉਂਕਿ ਡੈਡੀ ਨੂੰ ਇੱਕ ਤਾਂ ਇਹ ਸੀ ਕਿ ਮੁੰਡਾ ਵੱਡਾ ਹੋ ਚੱਲਿਆ, ਉੱਪਰ ਦੀ ਇਹ ਸੀ ਕਿ ਚੱਲ ਹੁਣ ਤਾਂ ਟਾਈਮ ਲੰਘ ਹੀ ਗਿਆ, ਮੁੰਡੇ ਦਾ ਵਿਆਹ ਕਰਾਂਗੇ। ਪਰ ਮੈਂ ਅਜੇ ਇੰਨਾ ਵੱਡਾ ਵੀ ਨਹੀਂ ਹੋਇਆ ਸੀ। ਮੈਂ ਡੈਡੀ ਨੂੰ ਵੀ ਇਸ ਗੱਲ ਲਈ ਫੋਰਸ ਕੀਤਾ, ਤੁਸੀਂ ਵਿਆਹ ਕਰਵਾ ਲਓ, ਕੱਲ੍ਹ ਨੂੰ ਮੈਂ ਵੀ ਆਪਣੀ ਲਾਈਫ ਵਿੱਚ ਬਿਜ਼ੀ ਹੋ ਜਾਊਂਗਾ, ਫਿਰ ਤੁਹਾਡਾ ਔਖਾ ਹੋ ਜਾਊਗਾ।
ਮੇਰੇ ਜ਼ਿਆਦਾ ਫੋਰਸ ਕਰਨ ਤੇ ਡੈਡੀ ਨੇ ਵਿਆਹ ਲਈ ਹਾਂ ਕਰ ਦਿੱਤੀ। ਦਾਦੀ ਨੇ ਝੱਟ ਹੀ ਇੱਕ ਤਲਾਕਸ਼ੁਦਾ ਕੁੜੀ ਲੱਭ ਲਈ ਤੇ ਡੈਡੀ ਦਾ ਵਿਆਹ ਉਹਦੇ ਨਾਲ ਪੱਕਾ ਕਰ ਦਿੱਤਾ। ਡੈਡੀ ਦੀ ਉਮਰ ਜ਼ਿਆਦਾ ਸੀ, ਪਰ ਉਸ ਦੀ ਉਮਰ ਬਹੁਤ ਘੱਟ ਸੀ, ਕਿਉਂਕਿ ਉਹ ਆਪਣੇ ਛੋਟੇ-ਛੋਟੇ ਬੱਚੇ ਛੱਡ ਕੇ ਆਈ ਸੀ। ਉਹਦੇ ਬੱਚੇ ਉਹਦੇ ਪਹਿਲਾਂ ਵਾਲੇ ਘਰ ਵਾਲੇ ਨੇ ਰੱਖ ਲਏ ਸੀ। ਡੈਡੀ ਦਾ ਵਿਆਹ ਹੋ ਗਿਆ ਸੀ। ਮੈਨੂੰ ਆਪਣੀ ਮੰਮੀ ਤੋਂ ਬੜੀ ਸੰਗ ਲੱਗਦੀ ਸੀ। ਮੈਂ ਉਹਨੂੰ ਬੜਾ ਘੱਟ ਬੁਲਾਉਂਦਾ ਸੀ, ਕਿਉਂਕਿ ਮੈਨੂੰ ਇੱਦਾਂ ਲੱਗਦਾ ਸੀ ਜਿਵੇਂ ਉਹ ਮੇਰੀ ਭਰਜਾਈ ਲੱਗਦੀ ਹੋਵੇ, ਕਿਉਂਕਿ ਉਹਦੀ ਉਮਰ ਇੰਨੀ ਜ਼ਿਆਦਾ ਨਹੀਂ ਸੀ। ਡੈਡੀ ਮੈਨੂੰ ਇਸ ਗੱਲ ਲਈ ਬੜਾ ਕਹਿੰਦੇ ਸੀ ਕਿ ਪੁੱਤ ਤੂੰ ਇਹਨੂੰ ਮਾਂ ਕਿਹਾ ਕਰ, ਪਰ ਮੈਂ ਉਹਨੂੰ ਬੜਾ ਘੱਟ ਬੁਲਾਉਂਦਾ ਸੀ। ਮੈਂ ਜਦੋਂ ਵੀ ਬੁਲਾਉਂਦਾ ਸੀ ਤਾਂ ਹਾਂਜੀ ਹਾਂਜੀ ਕਹਿ ਕੇ ਬੁਲਾਉਂਦਾ ਸੀ। ਉਹ ਵੀ ਚਾਹੁੰਦੀ ਸੀ ਕਿ ਮੈਂ ਉਹਨੂੰ ਮੰਮੀ ਕਹਾਂ, ਪਰ ਪਤਾ ਨਹੀਂ ਕਿਉਂ ਮੇਰੇ ਕੋਲੋਂ ਇਹ ਹੁੰਦਾ ਨਹੀਂ ਸੀ। ਇੱਕ ਦਿਨ ਘਰ ਵਿੱਚ ਕੋਈ ਨਹੀਂ ਸੀ, ਮੈਂ ਤੇ ਮੰਮੀ ਸੀ। ਮੈਂ ਆਪਣੇ ਕੰਪਿਊਟਰ 'ਤੇ ਬੈਠਾ ਕੋਈ ਕੰਮ ਕਰ ਰਿਹਾ ਸੀ। ਮੈਨੂੰ ਮੇਰੀ ਨਵੀਂ ਮੰਮੀ ਕਹਿਣ ਲੱਗੀ ਕਿ ਚੱਲ ਕੋਈ ਵਧੀਆ ਜਿਹੀ ਫਿਲਮ ਲਾ, ਆਪਾਂ ਦੋਨੇ ਵੇਖਦੇ ਹਾਂ। ਮੈਂ ਕਿਹਾ ਕਿ ਤੁਸੀਂ ਵੇਖ ਲਵੋ, ਮੈਂ ਫਿਲਮ ਲਾ ਕੇ ਆਪ ਦੂਸਰੇ ਕਮਰੇ ਵਿੱਚ ਚਲਾ ਗਿਆ, ਕਿਉਂਕਿ ਮੈਨੂੰ ਉਹਦੇ ਕੋਲੋਂ ਬੜੀ ਸੰਗ ਲੱਗਦੀ ਸੀ। ਮੰਮੀ ਕਾਫੀ ਟਾਈਮ ਤੱਕ ਫਿਲਮ ਵੇਖ ਰਹੀ ਸੀ। ਇਹ ਗੱਲ ਮੰਮੀ ਨੇ ਮੇਰੇ ਡੈਡੀ ਕੋਲ ਕੀਤੀ। ਮੰਮੀ ਡੈਡੀ ਨੂੰ ਕਹਿਣ ਲੱਗੀ ਕਿ ਜਦੋਂ ਵੀ ਮੈਂ ਇਹਦੇ ਕੋਲ ਬੈਠਦੀ ਹਾਂ, ਇਹ ਉੱਠ ਕੇ ਦੂਜੇ ਕਮਰੇ ਵਿੱਚ ਭੱਜ ਜਾਂਦਾ। ਕੱਲ੍ਹ ਨੂੰ ਤੁਸੀਂ ਕਹਿਣਾ ਆ ਕਿ ਇਹਦੇ ਨਾਲ ਪਿਆਰ ਨਹੀਂ ਕਰਦੀ। ਹੁਣ ਜਦ ਇਹ ਮੇਰੇ ਕੋਲ ਹੀ ਨਹੀਂ ਬੈਠਦਾ, ਮੈਨੂੰ ਆਪਣੀ ਮਾਂ ਦਾ ਦਰਜਾ ਹੀ ਨਹੀਂ ਦਿੰਦਾ, ਫਿਰ ਮੈਂ ਇਹਦਾ ਮੋਹ ਕਿੱਦਾਂ ਕਰਾਂ? ਮੈਨੂੰ ਇਹ ਵੀ ਦੱਸ ਦੇਵੋ। ਇਹ ਸਭ ਗੱਲਾਂ ਮੰਮੀ ਨੇ ਮੇਰੇ ਸਾਹਮਣੇ ਹੀ ਡੈਡੀ ਨੂੰ ਕਹੀਆਂ ਸੀ। ਫਿਰ ਡੈਡੀ ਮੈਨੂੰ ਕਹਿਣ ਲੱਗਿਆ ਕਿ ਪੁੱਤ ਇਹ ਗੱਲ ਵਿੱਚ ਤੇਰਾ ਕਸੂਰ ਆ, ਤੂੰ ਆਪਣੀ ਮਾਂ ਨੂੰ ਮਾਂ ਸਮਝਿਆ ਕਰ। ਵੇਖ ਉਹ ਤਰਸਦੀ ਆ ਤੇਰੇ ਕੋਲ ਬੈਠਣ ਨੂੰ, ਪਰ ਤੂੰ ਵੇਖ ਲਾ ਉਹਦੇ ਕੋਲੋਂ ਦੂਰ ਦੂਰ ਭੱਜਦਾ ਰਹਿਣਾ ਆ। ਮੈਂ ਕਿਹਾ ਕੋਈ ਗੱਲ ਨਹੀਂ ਡੈਡੀ, ਬਸ ਉੱਦਾਂ ਹੀ ਥੋੜ੍ਹੀ ਜਿਹੀ ਸੰਗ ਆ ਜਾਂਦੀ ਆ, ਹੋਰ ਤਾਂ ਕੋਈ ਗੱਲ ਨਹੀਂ। ਮੰਮੀ ਕਹਿਣ ਲੱਗੀ ਕਿ ਹੁਣ ਮੈਂ ਤੇਰੀ ਮਾਂ ਆ, ਤੂੰ ਇਹ ਚੀਜ਼ ਨੂੰ ਦਿਮਾਗ 'ਚ ਬਿਠਾ ਲਾ। ਹੁਣ ਮੈਂ ਆਪਣੇ ਬੱਚੇ ਤਾਂ ਪਿੱਛੇ ਛੱਡ ਆਈ ਹਾਂ, ਇਸੇ ਕੰਮ ਲਈ ਮੈਂ ਪਿੱਛੇ ਛੱਡ ਕੇ ਆਈ ਸੀ, ਕਿਉਂਕਿ ਤੇਰੇ ਡੈਡੀ ਦੀ ਇਹ ਸ਼ਰਤ ਸੀ ਕਿ ਬੱਚੇ ਨਹੀਂ ਲੈ ਕੇ ਆਉਣੇ, ਕਿਉਂਕਿ ਫਿਰ ਤੂੰ ਮੇਰੇ ਬੱਚੇ ਦਾ ਮੋਹ ਨਹੀਂ ਕਰਨਾ। ਹੁਣ ਮੈਂ ਇਸ ਬੱਚੇ ਨੂੰ ਪਿਆਰ ਕਰੂੰ, ਮੇਰੇ ਕੋਲ ਤਾਂ ਆਪਣੇ ਬੱਚੇ ਵੀ ਨਹੀਂ ਆ ਤੇ ਤੂੰ ਵੀ ਮੇਰੇ ਕੋਲੋਂ ਦੂਰ ਭੱਜਦਾ ਰਹਿਣਾ ਆ। ਫਿਰ ਮੇਰੇ ਦਿਲ ਨੂੰ ਇਹ ਗੱਲ ਲੱਗ ਗਈ। ਮੈਨੂੰ ਵੀ ਇਹ ਅਹਿਸਾਸ ਹੋਇਆ ਕਿ ਮੈਂ ਮੰਮੀ ਨਾਲ ਗਲਤ ਕਰਦਾ ਪਿਆ ਆ। ਇਸ ਕਰਕੇ ਹੁਣ ਮੈਂ ਆਪਣੇ ਆਪ ਨੂੰ ਮੰਮੀ ਨਾਲ ਥੋੜ੍ਹਾ ਘੁਲ ਮਿਲਣ ਲਈ ਤਿਆਰ ਹੋ ਗਿਆ ਸੀ। ਮੈਂ ਨਾ ਚਾਹੁੰਦੇ ਹੋਏ ਵੀ ਮੰਮੀ ਕੋਲ ਬੈਠ ਜਾਂਦਾ ਸੀ ਤੇ ਥੋੜ੍ਹੀਆਂ ਬਹੁਤ ਗੱਲਾਂ ਕਰ ਲੈਂਦਾ ਸੀ। ਅਜੇ ਵੀ ਮੇਰੇ ਦਿਲ ਵਿੱਚ ਬੜੀ ਝਿਜਕ ਜਿਹੀ ਸੀ, ਪਰ ਹੌਲੀ-ਹੌਲੀ ਇਹ ਚੀਜ਼ ਦੂਰ ਹੋ ਜਾਣੀ ਸੀ। ਜਿੱਦਾਂ ਮੈਂ ਮੰਮੀ ਨੂੰ ਸਕੂਲੋਂ ਆ ਕੇ ਕਹਿ ਦਿੰਦਾ ਸੀ ਕਿ ਮੰਮੀ ਮੈਨੂੰ ਰੋਟੀ ਲਿਆ ਦਿਓ, ਮੰਮੀ ਮੈਨੂੰ ਰੋਟੀ ਵੀ ਲਿਆ ਕੇ ਦਿੰਦੀ ਸੀ। ਜਦੋਂ ਵੀ ਉਹਨੂੰ ਮੈਂ ਬੁਲਾਉਂਦਾ ਸੀ ਤਾਂ ਉਹ ਬੜੀ ਖੁਸ਼ ਹੁੰਦੀ ਸੀ। ਮੈਨੂੰ ਵੀ ਇਸ ਗੱਲ ਦੀ ਖੁਸ਼ੀ ਹੁੰਦੀ ਸੀ ਕਿ ਚੱਲ ਉਹ ਮੇਰੇ ਕਰਕੇ ਖੁਸ਼ ਹੋ ਜਾਂਦੀ ਆ। ਪਰ ਮੈਨੂੰ ਕਦੇ-ਕਦੇ ਆਪਣੀ ਮਾਂ ਦੀ ਵੀ ਯਾਦ ਆ ਜਾਂਦੀ ਸੀ। ਉਹਦੀ ਫੋਟੋ ਵੇਖ ਕੇ ਇਹ ਅਹਿਸਾਸ ਜਿਹਾ ਹੋ ਜਾਂਦਾ ਸੀ ਕਿ ਮੇਰੀ ਆਪਣੀ ਮਾਂ ਤਾਂ ਉਹੀ ਆ, ਪਰ ਇਹ ਮਾਂ ਵੀ ਮੇਰਾ ਬੜਾ ਮੋਹ ਜਿਹਾ ਕਰਦੀ ਸੀ। ਹਰ ਗੱਲ ਮੈਨੂੰ ਪੁੱਛਦੀ ਰਹਿੰਦੀ ਸੀ ਕਿ ਤੂੰ ਨਹਾਉਣਾ ਆ ਜਾਂ ਤੂੰ ਰੋਟੀ ਖਾਣੀ ਆ, ਇੱਦਾਂ ਹਰ ਇੱਕ ਗੱਲ ਮੇਰੇ ਨਾਲ ਸ਼ੇਅਰ ਕਰਦੀ ਰਹਿੰਦੀ ਸੀ।
ਵੈਸੇ ਵੀ ਮੰਮੀ ਦਾ ਸੁਭਾਅ ਚੰਗਾ ਲੱਗਦਾ ਸੀ, ਕਿਉਂਕਿ ਉਹ ਆਪਣੀਆਂ ਪੁਰਾਣੀਆਂ ਗੱਲਾਂ ਮੇਰੇ ਨਾਲ ਇੱਕ ਦਿਨ ਬੈਠ ਕੇ ਕਰਨ ਲੱਗੀ ਤੇ ਮੈਨੂੰ ਦੱਸਣ ਲੱਗੀ ਕਿ ਮੇਰਾ ਪਹਿਲਾ ਘਰ ਵਾਲਾ ਮੈਨੂੰ ਬੜਾ ਮਾਰਦਾ ਕੁੱਟਦਾ ਸੀ, ਜਿਸ ਕਰਕੇ ਮੈਂ ਉਹਦੇ ਕੋਲੋਂ ਤਲਾਕ ਲੈ ਲਿਆ ਸੀ। ਮੰਮੀ ਦੀਆਂ ਗੱਲਾਂ ਸੁਣ ਕੇ ਮੈਨੂੰ ਉਹਦੇ 'ਤੇ ਬੜਾ ਤਰਸ ਆਇਆ। ਪਹਿਲਾਂ ਮੈਂ ਉਹਦੇ ਬਾਰੇ ਇੱਦਾਂ ਸੋਚਦਾ ਸੀ ਕਿ ਉਹ ਮੇਰੀ ਮਤਰੇਈ ਮਾਂ ਆ, ਮੈਨੂੰ ਉਹਦੇ ਨਾਲ ਪਿਆਰ ਨਹੀਂ ਹੋਣਾ ਤੇ ਨਾ ਹੀ ਉਹਨੂੰ ਮੇਰੇ ਨਾਲ ਪਿਆਰ ਹੋਣਾ, ਪਰ ਉਹਦੀ ਕਹਾਣੀ ਸੁਣ ਕੇ ਮੇਰਾ ਮਨ ਪਿਘਲ ਗਿਆ। ਮੈਂ ਉਹਨੂੰ ਆਪਣੇ ਗਲੇ ਨਾਲ ਲਗਾ ਲਿਆ, ਜਿਸ ਤਰ੍ਹਾਂ ਆਪਣੀ ਮਾਂ ਨੂੰ ਲਗਾਉਂਦੇ ਹੁੰਦੇ ਆ। ਜਦੋਂ ਮੈਂ ਉਹਨੂੰ ਗਲੇ ਨਾਲ ਲਗਾਇਆ ਤਾਂ ਉਹ ਜ਼ਿਆਦਾ ਰੋਣ ਲੱਗ ਗਈ। ਉਹ ਕਹਿਣ ਲੱਗੀ ਕਿ ਮੈਨੂੰ ਥੋੜ੍ਹਾ ਜਿਹਾ ਅਹਿਸਾਸ ਹੋਇਆ ਕਿ ਮੈਨੂੰ ਮੇਰੇ ਬੱਚੇ ਨੇ ਨਾਲ ਲਗਾਇਆ ਆ। ਮੈਨੂੰ ਇਹ ਗੱਲ ਨੂੰ ਸੁਣ ਕੇ ਚੰਗਾ ਲੱਗਾ। ਇਸ ਤਰ੍ਹਾਂ ਹੌਲੀ ਹੌਲੀ ਅਸੀਂ ਦੋਵੇਂ ਇੱਕ ਦੂਜੇ ਨਾਲ ਇੰਨਾ ਕੁ ਜ਼ਿਆਦਾ ਘੁਲ ਮਿਲ ਗਏ ਕਿ ਹੁਣ ਮੈਂ ਆਪਣੀ ਮਾਂ ਨਾਲ ਬੜੀਆਂ ਗੱਲਾਂ ਬਾਤਾਂ ਮਾਰਦਾ ਰਹਿੰਦਾ ਸੀ ਤੇ ਹਰ ਗੱਲ ਉਹਨੂੰ ਕਹਿੰਦਾ ਰਹਿੰਦਾ ਸੀ ਕਿ ਮੈਨੂੰ ਆਹ ਲਿਆ ਦਿਓ, ਉਹ ਲਿਆ ਦਿਓ। ਹੌਲੀ ਹੌਲੀ ਸਾਡੇ ਵਿੱਚ ਪਿਆਰ ਜਿਹਾ ਪੈ ਗਿਆ ਸੀ। ਜਿੱਥੇ ਮੰਮੀ ਨੇ ਜਾਣਾ ਹੁੰਦਾ ਸੀ ਉਹਨੂੰ ਮੈਂ ਹੀ ਲੈ ਕੇ ਜਾਂਦਾ ਸੀ, ਕਿਉਂਕਿ ਮੇਰੇ ਡੈਡੀ ਤਾਂ ਕੰਮ 'ਤੇ ਚਲੇ ਜਾਂਦੇ ਸੀ। ਹੁਣ ਦਾਦੀ ਦੀ ਵੀ ਡੈਥ ਹੋ ਚੁੱਕੀ ਸੀ। ਹੁਣ ਘਰ ਵਿੱਚ ਸਿਰਫ ਅਸੀਂ ਤਿੰਨੋਂ ਜਾਣੇ ਰਹਿ ਗਏ ਸੀ। ਚਾਚਾ ਚਾਚੀ ਵੀ ਇਸ ਗੱਲ ਲਈ ਮੈਨੂੰ ਬੜਾ ਸਿਖਾਉਂਦੇ ਰਹਿੰਦੇ ਸੀ ਕਿ ਉਹ ਤੇਰੀ ਮਤਰੇਈ ਮਾਂ ਆ, ਉਹਨੂੰ ਜ਼ਿਆਦਾ ਮੂੰਹ ਨਾ ਲਾਈਂ, ਕਿਉਂਕਿ ਮਤਰੇਈ ਮਾਂ ਮਤਰੇਈ ਹੀ ਹੁੰਦੀ ਆ। ਪਰ ਮੇਰੇ ਦਿਲ 'ਤੇ ਇਹ ਗੱਲਾਂ ਦਾ ਕੋਈ ਅਸਰ ਨਹੀਂ ਹੁੰਦਾ ਸੀ, ਕਿਉਂਕਿ ਮੈਨੂੰ ਪਤਾ ਸੀ ਕਿ ਮੇਰੀ ਮਾਂ ਮੇਰਾ ਕਿੰਨਾ ਮੋਹ ਕਰਦੀ ਆ। ਉਹ ਮੇਰੀ ਹਰ ਚੀਜ਼ ਦਾ ਧਿਆਨ ਰੱਖਦੀ ਸੀ। ਇੱਕ ਦਿਨ ਮੰਮੀ ਨੇ ਡੈਡੀ ਨਾਲ ਇੱਕ ਅਜੀਬ ਜਿਹੀ ਗੱਲ ਕੀਤੀ। ਅਸੀਂ ਤਿੰਨੋਂ ਜਣੇ ਬੈਠੇ ਸੀ। ਮੰਮੀ ਸਾਨੂੰ ਰੋਟੀ ਪਾ ਕੇ ਦੇ ਰਹੀ ਸੀ ਤੇ ਮੰਮੀ ਕਹਿਣ ਲੱਗੀ ਕਿ ਮੈਂ ਤੁਹਾਡੇ ਦੋਵਾਂ ਨਾਲ ਇੱਕ ਗੱਲ ਕਰਨੀ ਆ। ਡੈਡੀ ਕਹਿਣ ਲੱਗੇ, ਹਾਂ ਦੱਸ। ਜੋ ਗੱਲ ਮੰਮੀ ਨੇ ਦੱਸੀ ਉਹ ਸੁਣ ਕੇ ਮੈਨੂੰ ਥੋੜ੍ਹਾ ਅਜੀਬ ਜਿਹਾ ਲੱਗਾ। ਮੰਮੀ ਨੇ ਕਿਹਾ ਕਿ ਮੈਂ ਆਪਣੀ ਕੁੜੀ ਨੂੰ ਮਿਲਣਾ ਚਾਹੁੰਦੀ ਹਾਂ। ਡੈਡੀ ਕਹਿਣ ਲੱਗੇ ਕਿ ਉਹ ਤਾਂ ਹੁਣ ਉਹਦੇ ਕੋਲ ਆ, ਮਤਲਬ ਮੰਮੀ ਦੇ ਪਹਿਲਾਂ ਵਾਲੇ ਘਰ ਵਾਲੇ ਕੋਲ ਸੀ, ਹੁਣ ਉਹ ਤੈਨੂੰ ਕੁੜੀ ਨਾਲ ਕਿੱਥੋਂ ਮਿਲਾ ਦੂਗਾ? ਮੰਮੀ ਨੇ ਦੱਸਿਆ ਕਿ ਮੈਂ ਉਹਨੂੰ ਫੋਨ ਕੀਤਾ ਸੀ, ਇਸ ਗੱਲ ਲਈ ਮੈਨੂੰ ਮਾਫ਼ ਕਰ ਦਿਓ ਤੇ ਮੈਂ ਤੁਹਾਨੂੰ ਬਿਨਾਂ ਦੱਸੇ ਉਹਨੂੰ ਫੋਨ ਕਰ ਲਿਆ, ਕਿਉਂਕਿ ਮੈਨੂੰ ਆਪਣੀ ਧੀ ਦੀ ਬੜੀ ਯਾਦ ਆ ਰਹੀ ਸੀ। ਉਹਦੇ ਦੋ ਬੱਚੇ ਸੀ, ਪਰ ਉਹਨੇ ਆਪਣੇ ਮੁੰਡੇ ਦਾ ਜ਼ਿਕਰ ਨਾ ਕੀਤਾ, ਕੁੜੀ ਦਾ ਜ਼ਿਕਰ ਕੀਤਾ। ਮੰਮੀ ਨੇ ਕਿਹਾ ਕਿ ਮੈਨੂੰ ਕੁੜੀ ਦੀ ਬੜੀ ਯਾਦ ਆ ਰਹੀ ਆ। ਮੈਨੂੰ ਪਤਾ ਇੱਕ ਧੀ ਲਈ ਮਾਂ ਦਾ ਹੋਣਾ ਕਿੰਨਾ ਜ਼ਰੂਰੀ ਆ। ਜਦੋਂ ਮੈਂ ਆਪਣੇ ਪਹਿਲੇ ਘਰ ਵਾਲੇ ਨੂੰ ਕੁੜੀ ਨੂੰ ਮਿਲਣ ਬਾਰੇ ਕਿਹਾ ਤਾਂ ਮੇਰੇ ਘਰ ਵਾਲੇ ਨੇ ਮੈਨੂੰ ਕਿਹਾ ਕਿ ਇਹਨੂੰ ਆਪਣੇ ਕੋਲ ਹੀ ਲੈ ਜਾ, ਕਿਉਂਕਿ ਅਜੇ ਵੀ ਉਹ ਉੱਦਾਂ ਹੀ ਸ਼ਰਾਬ ਪੀਂਦਾ। ਮੈਨੂੰ ਉਹਦੀ ਬੜੀ ਫਿਕਰ ਲੱਗੀ ਰਹਿੰਦੀ ਆ ਕਿ ਉੱਥੇ ਉਹਦੀ ਰਾਖੀ ਕੌਣ ਕਰਦਾ ਹੋਊਗਾ। ਮੈਂ ਇਸ ਗੱਲ ਤੋਂ ਬੜਾ ਪਰੇਸ਼ਾਨ ਸੀ। ਬਸ ਜੇ ਤੁਹਾਨੂੰ ਕੋਈ ਦਿੱਕਤ ਨਾ ਹੋਵੇ ਤਾਂ ਮੈਂ ਉਹਨੂੰ ਇੱਥੇ ਲੈ ਕੇ ਆਉਣਾ ਚਾਹੁੰਦੀ ਹਾਂ। ਇਹ ਗੱਲ ਸੁਣ ਕੇ ਮੈਨੂੰ ਥੋੜ੍ਹਾ ਹੋਰ ਤਰ੍ਹਾਂ ਲੱਗਿਆ। ਡੈਡੀ ਮੇਰੇ ਮੂੰਹ ਵੱਲ ਵੇਖ ਰਹੇ ਸੀ। ਡੈਡੀ ਕਹਿਣ ਲੱਗੇ ਕਿ ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਕਿ ਜੇ ਤੂੰ ਬੱਚਿਆਂ ਨੂੰ ਨਾਲ ਰੱਖਣਾ ਤਾਂ ਫਿਰ ਮੈਂ ਤੇਰੇ ਨਾਲ ਵਿਆਹ ਨਹੀਂ ਕਰਵਾਉਣਾ। ਇਹ ਗੱਲ ਕਰਕੇ ਹੀ ਆਪਣਾ ਵਿਆਹ ਹੋਇਆ ਸੀ, ਕਿਉਂਕਿ ਮੈਂ ਆਪਣੇ ਬੱਚੇ ਨੂੰ ਹੀ ਨਾਲ ਰੱਖਣਾ ਚਾਹੁੰਦਾ।
ਪਰ ਮੈਨੂੰ ਥੋੜ੍ਹਾ ਇਹ ਮਹਿਸੂਸ ਹੋਇਆ ਕਿ ਜਿਸ ਤਰ੍ਹਾਂ ਡੈਡੀ ਨੂੰ ਮੇਰੀ ਫਿਕਰ ਆ, ਉਸ ਤਰ੍ਹਾਂ ਹੀ ਮੰਮੀ ਨੂੰ ਵੀ ਆਪਣੇ ਬੱਚਿਆਂ ਦੀ ਫਿਕਰ ਆ, ਇਸ ਕਰਕੇ ਉਹ ਇੱਦਾਂ ਕਹਿ ਰਹੀ ਆ। ਮੈਂ ਡੈਡੀ ਨੂੰ ਕਿਹਾ ਕਿ ਮੰਮੀ ਠੀਕ ਕਹਿ ਰਹੀ ਆ, ਜੇਕਰ ਉਹ ਆਪਣੀ ਕੁੜੀ ਨੂੰ ਇੱਥੇ ਲੈ ਕੇ ਆਉਣਾ ਚਾਹੁੰਦੀ ਆ ਤਾਂ ਫਿਰ ਕਿੰਨੀ ਕੁ ਵੱਡੀ ਗੱਲ ਆ। ਫਿਰ ਕੀ ਡੈਡੀ, ਆਪਣੇ ਕਿਹੜਾ ਕੁਝ ਹੈ ਨਹੀਂ ਗਾ, ਆਪਣੇ ਬਥੇਰਾ ਕੁਝ ਆ, ਜਿੱਥੇ ਆਪਾਂ ਰੋਟੀ ਖਾਂਦੇ ਹਾਂ ਉੱਥੇ ਉਹ ਖਾ ਲਿਆ ਕਰੂਗੀ। ਮੇਰੇ ਮੂੰਹੋਂ ਇਹ ਗੱਲਾਂ ਸੁਣ ਕੇ ਮੰਮੀ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਤੇ ਉਹ ਕਹਿਣ ਲੱਗੀ ਕਿ ਵੇਖ ਲਓ, ਇਹ ਹੁਣ ਵੱਡਾ ਹੋ ਗਿਆ, ਤੁਹਾਡੇ ਨਾਲੋਂ ਵੀ ਸਿਆਣਾ ਹੋ ਗਿਆ, ਕਿੰਨੀਆਂ ਸਿਆਣੀਆਂ ਗੱਲਾਂ ਕਰਦਾ ਆ। ਮੰਮੀ ਮੈਨੂੰ ਆਪਣੇ ਸੀਨੇ ਨਾਲ ਲਾਉਣ ਲੱਗੀ ਤੇ ਕਹਿਣ ਲੱਗੀ ਕਿ ਮੇਰਾ ਬੱਚਾ ਵੱਡਾ ਹੋ ਗਿਆ, ਇਹ ਸਿਆਣੀਆਂ ਗੱਲਾਂ ਕਰਦਾ ਆ, ਇਹਨੂੰ ਵੀ ਤਾਂ ਇੱਕ ਭੈਣ ਦੀ ਲੋੜ ਆ। ਪਰ ਡੈਡੀ ਉੱਥੋਂ ਉੱਠ ਕੇ ਚਲਾ ਗਿਆ। ਡੈਡੀ ਬੜਾ ਗੁੱਸੇ ਵਿੱਚ ਸੀ। ਡੈਡੀ ਨੂੰ ਇਹ ਗੱਲ ਪਸੰਦ ਨਹੀਂ ਆਈ ਸੀ। ਜਦੋਂ ਡੈਡੀ ਅੰਦਰ ਚਲਾ ਗਿਆ ਤਾਂ ਮੈਂ ਵੀ ਡੈਡੀ ਦੇ ਅੰਦਰ ਹੀ ਪਿੱਛੇ ਹੀ ਚਲਾ ਗਿਆ ਤੇ ਮੈਂ ਡੈਡੀ ਨੂੰ ਸਮਝਾਇਆ ਕਿ ਡੈਡੀ ਤੁਸੀਂ ਇੱਦਾਂ ਨਾ ਕਰੋ, ਵੇਖ ਲਓ ਮੰਮੀ ਨੇ ਆਪਣੇ ਲਈ ਕਿੰਨਾ ਕੀਤਾ, ਉਹ ਮੇਰਾ ਕਿੰਨਾ ਮੋਹ ਕਰਦੀ ਆ, ਹਰ ਚੀਜ਼ ਦਾ ਧਿਆਨ ਰੱਖਦੀ ਆ, ਜਿੰਨਾ ਤੁਸੀਂ ਚਾਹੁੰਦੇ ਸੀ ਉਸ ਤੋਂ ਵੀ ਉਹਨੇ ਵੱਧ ਕੀਤਾ ਆ। ਹੁਣ ਆਪਾਂ ਨੂੰ ਵੀ ਮੰਮੀ ਬਾਰੇ ਥੋੜ੍ਹਾ ਬਹੁਤ ਸੋਚਣਾ ਚਾਹੀਦਾ। ਡੈਡੀ ਨੂੰ ਮੈਂ ਮਸਾਂ ਇਸ ਗੱਲ ਲਈ ਮਨਾਇਆ ਕਿ ਚੱਲ ਭੈਣ ਨੂੰ ਇੱਥੇ ਆ ਜਾਣ ਦਿਓ, ਮੈਨੂੰ ਵੀ ਰੱਖੜੀ ਬੰਨ੍ਹਣ ਲਈ ਭੈਣ ਮਿਲ ਜਾਊਗੀ। ਡੈਡੀ ਮੈਨੂੰ ਕਹਿਣ ਲੱਗਾ ਕਿ ਮੈਨੂੰ ਪਤਾ ਜਦੋਂ ਉਹਦੀ ਆਪਣੀ ਕੁੜੀ ਆ ਜਾਊਗੀ ਤਾਂ ਉਹਨੇ ਤੈਨੂੰ ਮੋਹ ਨਹੀਂ ਕਰਨਾ, ਇਸ ਗੱਲ ਦਾ ਤਾਂ ਮੈਨੂੰ ਪਹਿਲਾਂ ਹੀ ਪਤਾ ਆ। ਮੈਂ ਡੈਡੀ ਨੂੰ ਕਿਹਾ ਕਿ ਡੈਡੀ ਹੁਣ ਮੈਂ ਇੰਨੇ ਜੋਗਾ ਹੋ ਗਿਆ ਕਿ ਮੈਂ ਆਪਣਾ ਖਿਆਲ ਆਪ ਰੱਖ ਸਕਾਂ, ਜੇ ਮੰਮੀ ਮੇਰੇ ਨਾਲ ਇਸ ਤਰ੍ਹਾਂ ਕਰੂਗੀ ਵੀ ਤਾਂ ਮੈਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਹੁਣ ਮੈਂ ਵੱਡਾ ਹੋ ਗਿਆ, ਛੋਟੇ ਬੱਚੇ ਨੂੰ ਮਾਂ ਦੀ ਜ਼ਿਆਦਾ ਜ਼ਰੂਰਤ ਹੁੰਦੀ ਆ, ਤੁਸੀਂ ਫਿਕਰ ਨਾ ਕਰੋ, ਨਾਲੇ ਤੁਸੀਂ ਮੇਰੇ ਨਾਲ ਹੈਗੇ ਹੋ। ਮੈਂ ਡੈਡੀ ਨੂੰ ਇਹ ਗੱਲ ਸਮਝਾਈ ਕਿ ਡੈਡੀ ਤੁਸੀਂ ਵੀ ਉਹਨੂੰ ਆਪਣੀ ਧੀ ਵਾਂਗ ਹੀ ਸਮਝੋ, ਜੇਕਰ ਤੁਸੀਂ ਉਹਦੇ ਨਾਲ ਫਰਕ ਕੀਤਾ ਫਿਰ ਤਾਂ ਉਹਨੂੰ ਇੱਥੇ ਲਿਆਉਣ ਦਾ ਕੋਈ ਫਾਇਦਾ ਨਹੀਂ ਆ। ਫਿਰ ਹੌਲੀ ਹੌਲੀ ਡੈਡੀ ਉਹਨੂੰ ਇੱਥੇ ਲਿਆਉਣ ਲਈ ਮੰਨ ਗਿਆ। ਡੈਡੀ ਨੂੰ ਕੁੜੀਆਂ ਨਾਲ ਬੜਾ ਮੋਹ ਸੀ, ਉਹ ਹਰ ਇੱਕ ਦੀ ਕੁੜੀ ਨੂੰ ਕਦੇ ਕੱਪੜੇ ਲੈ ਦਿੰਦਾ ਸੀ, ਕਦੇ ਕੁਝ। ਮੈਂ ਕਿਹਾ ਜੇ ਤੁਹਾਨੂੰ ਆਪਣੀ ਧੀ ਮਿਲਦੀ ਆ ਤਾਂ ਤੁਸੀਂ ਉਹਨੂੰ ਦਾਨ ਕਰਦੇ ਹੋ, ਤੁਸੀਂ ਉਹਦਾ ਕੰਨਿਆਦਾਨ ਕਰੋਗੇ ਤਾਂ ਕਿੰਨਾ ਵਧੀਆ ਲੱਗੂਗਾ। ਡੈਡੀ ਮੈਨੂੰ ਕਹਿਣ ਲੱਗਾ, ਸੱਚੀ ਪੁੱਤਰਾ ਤੂੰ ਤਾਂ ਬੜਾ ਸਿਆਣਾ ਹੋ ਗਿਆ, ਤੂੰ ਤਾਂ ਬੜੀਆਂ ਵਧੀਆ ਗੱਲਾਂ ਕਰਦਾ। ਮੈਂ ਕਿਹਾ ਡੈਡੀ ਬਸ ਹਾਲਾਤ ਹੀ ਸਿਆਣਾ ਬਣਾ ਦਿੰਦੇ ਆ। ਡੈਡੀ ਨੂੰ ਮੈਂ ਦੱਸਿਆ ਕਿ ਮੇਰੇ ਸਕੂਲ ਵਿੱਚ ਇੱਕ ਮਾਸਟਰ ਆ ਜੋ ਮੈਨੂੰ ਇੱਦਾਂ ਦੀਆਂ ਗੱਲਾਂ ਸਿਖਾਉਂਦੇ, ਕਿਉਂਕਿ ਮਾਸਟਰ ਨੂੰ ਮੇਰੀ ਸਾਰੀ ਕਹਾਣੀ ਦਾ ਪਤਾ ਸੀ। ਡੈਡੀ ਕਹਿਣ ਲੱਗੇ ਠੀਕ ਆ। ਹੁਣ ਡੈਡੀ ਨੇ ਮੰਮੀ ਨੂੰ ਇਹ ਗੱਲ ਸੁਣਾ ਕੇ ਖੁਸ਼ ਕਰ ਦਿੱਤਾ ਸੀ ਕਿ ਆਪਾਂ ਕੁੜੀ ਨੂੰ ਲੈ ਆਉਂਦੇ ਹਾਂ, ਕਿਉਂਕਿ ਮੰਮੀ ਦਾ ਪਹਿਲਾਂ ਵਾਲਾ ਪਤੀ ਸਾਡੇ ਨਾਮ ਮਤਲਬ ਡੈਡੀ ਦੇ ਨਾਮ ਕੁੜੀ ਕਰਨ ਲਈ ਤਿਆਰ ਸੀ। ਇੱਕ ਦਿਨ ਉਹ ਦੋਵੇਂ ਜਾਣੇ ਗਏ ਤੇ ਕੁੜੀ ਨੂੰ ਲੈ ਆਏ। ਮੈਂ ਉਸ ਟਾਈਮ ਸਕੂਲ ਗਿਆ ਹੋਇਆ ਸੀ।
ਸਕੂਲ ਵਿੱਚ ਮੈਨੂੰ ਬੜੀ ਐਕਸਾਈਟਮੈਂਟ ਸੀ ਕਿ ਮੇਰੀ ਭੈਣ ਅੱਜ ਘਰ ਆ ਜਾਊਗੀ। ਮੈਂ ਇਸ ਗੱਲ ਤੋਂ ਬੜਾ ਖੁਸ਼ ਸੀ। ਮੈਂ ਉਹਨੂੰ ਜਲਦੀ ਤੋਂ ਜਲਦੀ ਮਿਲਣਾ ਚਾਹੁੰਦਾ ਸੀ। ਜਦੋਂ ਮੈਂ ਘਰ ਵਾਪਸ ਆਇਆ ਤਾਂ ਮੈਂ ਵੇਖਿਆ ਕਿ ਉਹ ਜ਼ਿਆਦਾ ਵੱਡੀ ਨਹੀਂ ਸੀ। ਮੈਨੂੰ ਲੱਗਿਆ ਸੀ ਉਹ ਮੇਰੇ ਹਾਣ ਦੀ ਹੋਊਗੀ, ਪਰ ਉਹ ਤਾਂ ਮੇਰੇ ਨਾਲੋਂ ਛੋਟੀ ਸੀ। ਉਹਨੂੰ ਵੇਖ ਕੇ ਮੈਂ ਉਹਨੂੰ ਬੁਲਾਉਣ ਦੀ ਕੋਸ਼ਿਸ਼ ਕੀਤੀ। ਉਹ ਬੜੀ ਡਰੀ ਤੇ ਸਹਿਮੀ ਸਹਿਮੀ ਸੀ। ਉਹ ਵਿਚਾਰੀ ਬੜੀ ਪਤਲੀ ਜਿਹੀ ਸੀ, ਜਿਵੇਂ ਕਿਸੇ ਹਾਲਾਤਾਂ ਦੀ ਮਾਰੀ ਹੋਵੇ। ਜਦੋਂ ਉਹਨੂੰ ਮੈਂ ਬੁਲਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹ ਝੱਟ ਆਪਣੀ ਮੰਮੀ ਦੇ ਗਲ ਲੱਗ ਕੇ ਰੋਣ ਲੱਗ ਗਈ ਕਿ ਇਹ ਵੀ ਮੈਨੂੰ ਮਾਰੂਗਾ। ਮੈਂ ਕਿਹਾ, ਮੰਮੀ ਇਹ ਇਸ ਤਰ੍ਹਾਂ ਕਿਉਂ ਕਰ ਰਹੀ ਆ? ਤਾਂ ਮੰਮੀ ਵੀ ਰੋਣ ਲੱਗੀ ਤੇ ਮੰਮੀ ਨੇ ਮੈਨੂੰ ਦੱਸਿਆ ਕਿ ਉੱਥੇ ਇਹਦਾ ਪਿਓ ਇਹਨੂੰ ਬੜਾ ਕੁੱਟਦਾ ਆ, ਸਵੇਰੇ ਸ਼ਾਮ ਇਹਨੂੰ ਬੜਾ ਕੁੱਟਦਾ ਸੀ। ਇਸ ਕਰਕੇ ਇਹਦੇ ਮਨ ਵਿੱਚ ਉਹੀ ਗੱਲ ਬੈਠ ਗਈ ਕਿ ਜੋ ਵੀ ਬਾਹਰੋਂ ਆਊਗਾ ਮੈਨੂੰ ਉਹ ਕੁੱਟੂਗਾ। ਮੈਂ ਕਿਹਾ, ਮੇਰੀ ਗੱਲ ਸੁਣ, ਤੂੰ ਮੇਰੀ ਭੈਣ ਆ, ਮੈਂ ਤੈਨੂੰ ਆਪਣੀ ਭੈਣ ਦਾ ਦਰਜਾ ਦਿੱਤਾ ਆ, ਤੂੰ ਮੇਰੇ ਕੋਲੋਂ ਕਿਉਂ ਡਰਦੀ ਆ? ਮੰਮੀ ਕਹਿਣ ਲੱਗੀ, ਇਹ ਇਸ ਗੱਲ ਨੂੰ ਹੌਲੀ-ਹੌਲੀ ਸਮਝੂਗੀ, ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਹੌਲੀ-ਹੌਲੀ ਤੇਰੇ ਨਾਲ ਇਹ ਬੋਲੂਗੀ। ਅਜੇ ਇਹਦੇ ਮਨ ਵਿੱਚ ਡਰ ਆ ਤੇ ਇਹਦੇ ਲਈ ਤੂੰ ਅਜੇ ਅਜਨਬੀ ਆ। ਮੈਂ ਉਹਨੂੰ ਆਪਣੇ ਨਾਲ ਘੁਲਣ ਮਿਲਣ ਦਾ ਮੌਕਾ ਦੇ ਦਿੱਤਾ। ਹੌਲੀ-ਹੌਲੀ ਦਿਨ ਲੰਘਦੇ ਗਏ। ਉਹ ਮੇਰੇ ਨਾਲ ਬੋਲਦੀ ਹੀ ਨਹੀਂ ਸੀ। ਉਹ ਛੋਟੀ ਜਿਹੀ ਸੀ, ਉਹਨੂੰ ਸਕੂਲ ਵਿੱਚ ਵੀ ਦਾਖਲ ਕਰਵਾ ਦਿੱਤਾ ਸੀ। ਉਦੋਂ ਉਹ ਛੇਵੀਂ ਕਲਾਸ ਵਿੱਚ ਪੜ੍ਹਦੀ ਸੀ। ਹੌਲੀ-ਹੌਲੀ ਉਹ ਮੇਰੇ ਨਾਲ ਗੇਮਾਂ ਖੇਡਣ ਲੱਗੀ ਤੇ ਸਾਡਾ ਇੱਕ ਦੂਜੇ ਵੱਲ ਝੁਕਾਅ ਵੱਧਦਾ ਗਿਆ। ਹੌਲੀ-ਹੌਲੀ ਅਸੀਂ ਦੋਵੇਂ ਇੱਕ ਭੈਣ ਭਰਾ ਵਾਂਗ ਰਹਿਣ ਲੱਗੇ। ਮੈਂ ਉਹਦੇ ਕੋਲੋਂ ਰੱਖੜੀ ਵੀ ਬਣਵਾਈ ਤੇ ਮੈਂ ਉਹਨੂੰ ਖਾਣ ਲਈ ਬੜੀਆਂ ਚੀਜ਼ਾਂ ਵੀ ਲਿਆ ਕੇ ਦਿੰਦਾ ਸੀ, ਜਿਸ ਕਰਕੇ ਉਹ ਮੈਨੂੰ ਪਿਆਰ ਕਰਨ ਲੱਗ ਗਈ ਤੇ ਮੈਨੂੰ ਵੀਰਾ ਵੀਰਾ ਕਹਿ ਕੇ ਬੁਲਾਉਂਦੀ ਸੀ। ਮੈਨੂੰ ਬੜਾ ਚੰਗਾ ਲੱਗਦਾ ਸੀ। ਡੈਡੀ ਨੂੰ ਵੀ ਮੈਂ ਵੇਖਦਾ ਰਹਿੰਦਾ ਸੀ ਕਿ ਉਹ ਵੀ ਉਹਨੂੰ ਕੁਝ ਨਾ ਕੁਝ ਲਿਆ ਦਿੰਦੇ ਸੀ। ਡੈਡੀ ਵੀ ਉਹਨੂੰ ਇੱਕ ਧੀ ਵਾਂਗ ਪਿਆਰ ਕਰਨ ਲੱਗ ਗਏ ਸੀ। ਮੈਨੂੰ ਇਹ ਵੇਖ ਕੇ ਬੜਾ ਚੰਗਾ ਲੱਗਾ ਸੀ। ਮੇਰੇ ਚਾਚਾ ਚਾਚੀ ਇਸ ਗੱਲ ਨੂੰ ਵੇਖ ਕੇ ਬਰਦਾਸ਼ਤ ਨਹੀਂ ਕਰਦੇ ਸੀ ਕਿ ਅਸੀਂ ਬੜੇ ਖੁਸ਼ ਹਾਂ। ਇੱਕ ਦਿਨ ਚਾਚੀ ਮੈਨੂੰ ਕਹਿਣ ਲੱਗੀ ਕਿ ਬੇਗਾਨੇ ਤਾਂ ਬੇਗਾਨੇ ਹੀ ਹੁੰਦੇ ਨੇ, ਵੇਖ ਲਾ ਹੁਣ ਤੇਰੀ ਭੈਣ ਆ ਗਈ, ਹੁਣ ਤੇਰੀ ਮਾਂ ਅੱਗੇ ਤੇਰੀ ਕੇਅਰ ਨਹੀਂ ਕਰਦੀ ਹੋਊਗੀ। ਪਰ ਮੈਨੂੰ ਤਾਂ ਕੋਈ ਫਰਕ ਨਹੀਂ ਲੱਗਦਾ ਸੀ, ਮੰਮੀ ਤਾਂ ਪਹਿਲਾਂ ਵਾਂਗ ਹੀ ਮੈਨੂੰ ਪਿਆਰ ਕਰਦੀ ਸੀ। ਚਾਚੀ ਨੇ ਮੇਰੇ ਮਨ ਵਿੱਚ ਇੰਨਾ ਕੁ ਜ਼ਹਿਰ ਘੋਲ ਦਿੱਤਾ ਕਿ ਮੇਰੇ 'ਤੇ ਅਸਰ ਹੋ ਗਿਆ। ਮੈਂ ਆਪਣੀ ਚਾਚੀ ਦੀਆਂ ਗੱਲਾਂ ਵਿੱਚ ਆ ਗਿਆ। ਜਦੋਂ ਵੀ ਮੰਮੀ ਨੂੰ ਆਪਣੀ ਭੈਣ ਕੋਲ ਬੈਠੇ ਵੇਖਦਾ ਤਾਂ ਮੈਂ ਇਹੀ ਸੋਚਦਾ ਕਿ ਇਹ ਬਸ ਹੁਣ ਆਪਣੀ ਕੁੜੀ ਦਾ ਕਰਦੀ ਆ। ਉਹ ਉਹਨੂੰ ਕਦੇ ਜੱਫੀਆਂ ਪਾਉਂਦੀ ਰਹਿੰਦੀ ਸੀ ਕਿਉਂਕਿ ਉਹ ਉਹਦੀ ਧੀ ਸੀ, ਪਰ ਫਿਰ ਵੀ ਮੇਰੇ ਮਨ ਵਿੱਚ ਇਹ ਗੱਲ ਬੈਠ ਗਈ ਸੀ ਕਿ ਹਾਂ, ਇਹ ਹੁਣ ਆਪਣੇ ਬੱਚੇ ਦਾ ਹੀ ਤੇ ਮੋਹ ਕਰੂਗੀ। ਮੈਨੂੰ ਇਸ ਗੱਲ ਦਾ ਬੜਾ ਪਛਤਾਵਾ ਜਿਹਾ ਹੋਣ ਲੱਗਿਆ ਸੀ ਕਿ ਹਾਂ, ਮੈਨੂੰ ਇੱਥੇ ਕੁੜੀ ਨੂੰ ਲੈ ਕੇ ਨਹੀਂ ਆਉਣਾ ਚਾਹੀਦਾ ਸੀ, ਕਿਉਂਕਿ ਮੈਂ ਹੀ ਜ਼ਿਆਦਾ ਜ਼ੋਰ ਪਾਇਆ ਸੀ। ਡੈਡੀ ਤਾਂ ਇਸ ਗੱਲ ਲਈ ਮੰਨਦੇ ਹੀ ਨਹੀਂ ਸੀ। ਚਾਚੀ ਹਰ ਰੋਜ਼ ਮੇਰੇ ਮਨ ਵਿੱਚ ਜ਼ਹਿਰ ਘੋਲਦੀ ਗਈ, ਪਰ ਕਿਸੇ ਨੂੰ ਇਸ ਗੱਲ ਦਾ ਨਹੀਂ ਪਤਾ ਸੀ। ਮੈਂ ਹੁਣ ਆਪਣੇ ਘਰ ਨਾਲੋਂ ਵੱਧ ਚਾਚੀ ਦੇ ਘਰ ਜਾਣ ਲੱਗ ਗਿਆ ਸੀ। ਚਾਚੀ ਕਾਫੀ ਉਮਰ ਦੀ ਸੀ, ਮਤਲਬ ਮੇਰੀ ਮੰਮੀ ਦੇ ਹਾਣ ਦੀ ਸੀ। ਇੱਕ ਦਿਨ ਮੈਂ ਸਕੂਲ ਤੋਂ ਸਿੱਧਾ ਹੀ ਆਪਣੇ ਚਾਚੀ ਦੇ ਘਰ ਚਲਾ ਗਿਆ। ਇਹ ਗੱਲ ਮੰਮੀ ਨੇ ਡੈਡੀ ਨੂੰ ਦੱਸ ਦਿੱਤੀ, ਜਿਸ ਕਰਕੇ ਡੈਡੀ ਮੇਰੇ 'ਤੇ ਗੁੱਸਾ ਹੋਣ ਲੱਗਾ।
ਤੇ ਮੈਨੂੰ ਇਸ ਗੱਲ ਦਾ ਬੜਾ ਗੁੱਸਾ ਆਇਆ ਕਿ ਮੰਮੀ ਨੇ ਡੈਡੀ ਕੋਲ ਇਹ ਗੱਲ ਦੀ ਚੁਗਲੀ ਕੀਤੀ ਆ ਕਿ ਮੈਂ ਆਪਣੀ ਚਾਚੀ ਦੇ ਘਰ ਜਾਂਦਾ ਆ। ਮੰਮੀ ਨੇ ਇਸ ਕਰਕੇ ਇਹ ਗੱਲ ਕਹੀ ਸੀ ਕਿਉਂਕਿ ਮੰਮੀ ਨੇ ਮੇਰਾ ਬਦਲਿਆ ਹੋਇਆ ਰੂਪ ਜਿਹਾ ਵੇਖਿਆ ਸੀ ਕਿ ਮੈਂ ਹੁਣ ਮੰਮੀ ਨਾਲ ਪਹਿਲਾਂ ਵਾਂਗ ਗੱਲ ਨਹੀਂ ਕਰਦਾ। ਮੈਂ ਆਪਣੀ ਭੈਣ ਨੂੰ ਵੀ ਚੰਗੀ ਤਰ੍ਹਾਂ ਨਹੀਂ ਬੁਲਾਉਂਦਾ ਸੀ ਕਿਉਂਕਿ ਮੇਰੇ ਮਨ ਵਿੱਚ ਚਾਚੀ ਨੇ ਜ਼ਹਿਰ ਹੀ ਇੰਨਾ ਘੋਲ ਦਿੱਤਾ ਸੀ ਕਿ ਜਦ ਕਿ ਮੰਮੀ ਨੇ ਕਦੇ ਬੇਗਾਨਾ ਮੈਨੂੰ ਸਮਝਿਆ ਹੀ ਨਹੀਂ ਸੀ, ਪਰ ਮੈਂ ਉਹਨੂੰ ਬੇਗਾਨੀ ਸਮਝਣ ਲੱਗ ਗਿਆ ਸੀ। ਤੇ ਕੁੜੀ ਨਾਲ ਵੀ ਮੈਂ ਹੁਣ ਚੰਗੀ ਤਰ੍ਹਾਂ ਗੱਲਾਂ ਨਹੀਂ ਕਰਦਾ ਸੀ। ਉਹ ਮੈਨੂੰ ਵੀਰਾ ਵੀਰਾ ਕਹਿ ਕੇ ਮੇਰੇ ਪਿੱਛੇ ਫਿਰਦੀ ਰਹਿੰਦੀ ਸੀ, ਪਰ ਮੈਂ ਉਹਦੇ ਨਾਲ ਹੁਣ ਪਹਿਲਾਂ ਵਾਂਗ ਚੰਗਾ ਵਿਵਹਾਰ ਨਹੀਂ ਕਰਦਾ ਸੀ। ਮੈਂ ਸੋਚਦਾ ਰਹਿੰਦਾ ਸੀ ਕਿ ਕਿੱਥੇ ਮੈਂ ਤੇ ਡੈਡੀ ਇਕੱਲੇ ਦੋਵੇਂ ਸੀ, ਕਿੱਥੇ ਇਹਨਾਂ ਨੂੰ ਲੈ ਕੇ ਆਂਦਾ ਤੇ ਕਿੱਥੇ ਇਹ ਮੇਰੇ ਡੈਡੀ ਨਾਲ ਘੁਲ ਮਿਲ ਗਈ ਆ। ਹੁਣ ਜਦੋਂ ਮੰਮੀ ਡੈਡੀ ਕੋਲ ਬੈਠਦੀ ਸੀ, ਮੈਨੂੰ ਇਸ ਗੱਲ ਦੀ ਵੀ ਬੜੀ ਜੈਲਸੀ ਫੀਲ ਹੁੰਦੀ ਸੀ ਤੇ ਡੈਡੀ ਕੁੜੀ ਨੂੰ ਵੀ ਪਿਆਰ ਕਰਦਾ ਸੀ ਤਾਂ ਉਸ ਗੱਲ ਦੀ ਵੀ ਮੈਨੂੰ ਬੜੀ ਜੈਲਸੀ ਫੀਲ ਹੁੰਦੀ ਸੀ। ਇੱਕ ਦਿਨ ਮੈਂ ਆਪਣੇ ਡੈਡੀ ਨੂੰ ਕਹਿ ਦਿੱਤਾ ਕਿ ਮੈਂ ਇਸ ਘਰ ਵਿੱਚ ਨਹੀਂ ਰਹਿਣਾ ਜੇ ਇਹ ਦੋਵੇਂ ਰਹਿਣਗੀਆਂ। ਡੈਡੀ ਕਹਿਣ ਲੱਗਾ, ਗੱਲ ਕੀ ਹੋਈ ਆ? ਮੈਂ ਕਿਹਾ, ਬਸ ਮੰਮੀ ਹੁਣ ਪਹਿਲਾਂ ਵਾਂਗ ਮੈਨੂੰ ਪਿਆਰ ਨਹੀਂ ਕਰਦੀ। ਮੈਂ ਕਾਫੀ ਵੱਡਾ ਸੀ, ਫਿਰ ਵੀ ਮੈਂ ਇਹ ਗੱਲਾਂ ਦੇ ਵਿੱਚ ਆ ਗਿਆ ਸੀ, ਚਾਚੀ ਦੀ ਗੱਲ ਸੁਣਨ ਲੱਗ ਗਿਆ ਸੀ। ਡੈਡੀ ਕਹਿਣ ਲੱਗਿਆ, ਪੁੱਤ ਹੁਣ ਇਹ ਸਭ ਨਹੀਂ ਹੋਣਾ, ਦੇਖ ਲੈ ਤੇਰੀ ਮੰਮੀ ਨੂੰ ਆਪਾਂ ਵਿਆਹ ਕੇ ਲੈ ਕੇ ਆਏ ਆ ਤੇ ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਕਿ ਮੈਂ ਵਿਆਹ ਨਹੀਂ ਕਰਵਾਉਣਾ, ਪਰ ਤੇਰੇ ਕਹਿਣ ਤੇ ਮੈਂ ਵਿਆਹ ਕਰਵਾਇਆ। ਫਿਰ ਤੂੰ ਕਿਹਾ ਕਿ ਆਪਣੀ ਭੈਣ ਨੂੰ ਇੱਥੇ ਲੈ ਕੇ ਆਉਣਾ, ਤਾਂ ਮੈਂ ਤੇਰੇ ਕਹਿਣ ਤੇ ਭੈਣ ਨੂੰ ਇੱਥੇ ਲੈ ਕੇ ਆਇਆ। ਹੁਣ ਮੈਂ ਇੱਦਾਂ ਉਹਨਾਂ ਨੂੰ ਦੋਵਾਂ ਨੂੰ ਧੱਕਾ ਨਹੀਂ ਦੇ ਸਕਦਾ। ਹੁਣ ਉਹ ਦੋਵੇਂ ਮੇਰੀਆਂ ਜ਼ਿੰਮੇਵਾਰੀਆਂ ਬਣ ਚੁੱਕੀਆਂ ਨੇ, ਕਿਉਂਕਿ ਤੇਰੀ ਭੈਣ ਵੀ ਹੁਣ ਮੇਰੇ ਨਾਮ ਕਰਵਾ ਦਿੱਤੀ ਆ, ਹੁਣ ਉਹਦੀ ਜ਼ਿੰਮੇਵਾਰੀ ਮੇਰੀ ਹੀ ਆ। ਜੇ ਆਪਾਂ ਇਸ ਤਰ੍ਹਾਂ ਉਹਨਾਂ ਨੂੰ ਘਰ ਵਿੱਚੋਂ ਬਾਹਰ ਕੱਢਾਂਗੇ ਤਾਂ ਆਪਾਂ ਨੂੰ ਪਾਪ ਲੱਗਣਾ। ਡੈਡੀ ਮੈਨੂੰ ਬੜਾ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਮੈਂ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕਰ ਰਿਹਾ ਸੀ। ਬਸ ਹਰ ਟਾਈਮ ਮੇਰੇ ਦਿਮਾਗ ਵਿੱਚ ਇਹੀ ਗੱਲਾਂ ਚੱਲਦੀਆਂ ਰਹਿੰਦੀਆਂ ਸੀ ਕਿ ਉਹ ਮੇਰੀ ਮਤਰੇਈ ਮਾਂ ਆ, ਕਿਉਂਕਿ ਚਾਚੀ ਹਰ ਟਾਈਮ ਮੈਨੂੰ ਇਹੀ ਗੱਲਾਂ ਸਿਖਾਉਂਦੀ ਰਹਿੰਦੀ ਸੀ। ਮੈਂ ਚਾਚੀ ਦੇ ਘਰ ਗੇੜੇ ਲਾਉਂਦਾ ਰਹਿੰਦਾ ਸੀ, ਜਿਸ ਕਰਕੇ ਮੇਰੇ 'ਤੇ ਇਹ ਗੱਲਾਂ ਦਾ ਅਸਰ ਹੋਣ ਲੱਗ ਗਿਆ ਸੀ। ਇਸ ਤਰ੍ਹਾਂ ਕਰਦੇ ਕਰਦੇ ਇੱਕ ਦਿਨ ਮੇਰੀ ਆਪਣੀ ਮਤਰੇਈ ਮਾਂ ਨਾਲ ਲੜਾਈ ਹੋ ਗਈ ਤੇ ਮੈਂ ਆਪਣਾ ਸਮਾਨ ਚੱਕ ਕੇ ਆਪਣੇ ਚਾਚੇ ਦੇ ਘਰ ਚਲਾ ਗਿਆ। ਡੈਡੀ ਨੇ ਮੈਨੂੰ ਬੜਾ ਉੱਧਰੋਂ ਲਿਆਉਣ ਦੀ ਕੋਸ਼ਿਸ਼ ਕੀਤੀ, ਪਰ ਮੈਂ ਨਾ ਆਇਆ। ਚਾਚਾ ਕਹਿਣ ਲੱਗਿਆ, ਚੱਲ ਕੋਈ ਗੱਲ ਨਹੀਂ, ਅਸੀਂ ਛੱਡ ਆਵਾਂਗੇ, ਅਜੇ ਇਹਦਾ ਗੁੱਸਾ ਠੰਡਾ ਹੋ ਜਾਣ ਦੇ, ਕੋਈ ਗੱਲ ਨਹੀਂ। ਰਾਤ ਨੂੰ ਉਸੇ ਰਾਤ ਚਾਚਾ ਖੇਤ ਨੂੰ ਪਾਣੀ ਲਾਉਣ ਗਿਆ ਸੀ। ਜਦੋਂ ਮੈਂ ਪਿਆ ਸੀ ਤਾਂ ਮੇਰੇ ਕੋਲ ਚਾਚੀ ਆ ਕੇ ਬੈਠ ਗਈ ਤੇ ਉਹ ਮੇਰੇ ਨਾਲ ਅਜੀਬ ਜਿਹੀਆਂ ਗੱਲਾਂ ਕਰਨ ਲੱਗੀ। ਮੈਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਉਹ ਮੇਰੀ ਚਾਚੀ ਹੋ ਕੇ ਮੇਰੇ ਨਾਲ ਇਸ ਤਰ੍ਹਾਂ ਦੀਆਂ ਗੱਲਾਂ ਕਰ ਰਹੀ ਆ। ਉਹ ਮੈਨੂੰ ਕਹਿਣ ਲੱਗੀ ਕਿ ਵੇਖ ਮੇਰੀ ਜਵਾਨੀ ਵੱਲ, ਤੂੰ ਤਾਂ ਬਸ ਆਪਣੀ ਮਾਂ ਦੀ ਕੁੱਛੜ ਵਿੱਚ ਵੜਿਆ ਰਹਿੰਦਾ ਆ।
ਉਹਨੇ ਆਪਣੀ ਚੁੰਨੀ ਉਤਾਰ ਕੇ ਪਰੇ ਰੱਖ ਦਿੱਤੀ ਤੇ ਉਹਦਾ ਗਲਾ ਬੜਾ ਵੱਡਾ ਪਾਇਆ ਹੋਇਆ ਸੀ। ਉਹ ਮੈਨੂੰ ਆਪਣੇ ਗਲੇ ਵੱਲ ਧੱਕਣ ਲਈ ਮਜਬੂਰ ਕਰ ਰਹੀ ਸੀ। ਮੈਂ ਉੱਥੋਂ ਉੱਠਣ ਲੱਗਾ ਤਾਂ ਉਹਨੇ ਫੜ ਕੇ ਮੈਨੂੰ ਬੈੱਡ 'ਤੇ ਸੁੱਟ ਲਿਆ ਤੇ ਮੇਰੇ ਨਾਲ ਮਿੱਠੀਆਂ ਕਰਨ ਲੱਗੀ। ਮੈਂ ਉਹਨੂੰ ਪਰਾਂ ਸੁੱਟ ਰਿਹਾ ਸੀ, ਪਰ ਵਾਰ-ਵਾਰ ਉਹ ਮੈਨੂੰ ਅਜੀਬ ਤਰੀਕੇ ਨਾਲ ਰਹੀ ਸੀ, ਜਿਸ ਕਰਕੇ ਮੈਨੂੰ ਆਪਣੇ ਆਪ 'ਤੇ ਕੰਟਰੋਲ ਕਰਨਾ ਮੁਸ਼ਕਿਲ ਹੋ ਰਿਹਾ ਸੀ। ਮੈਂ ਕਿਹਾ, ਚਾਚੀ ਇਹ ਕੀ ਕਰ ਰਹੀ ਆ, ਮੈਨੂੰ ਛੱਡ। ਪਰ ਉਹ ਮੈਨੂੰ ਛੱਡ ਨਹੀਂ ਰਹੀ ਸੀ। ਮੈਂ ਕਿਹਾ, ਮੈਂ ਚਾਚੇ ਨੂੰ ਸਭ ਕੁਝ ਦੱਸ ਦੇਣਾ ਆ। ਉਹ ਕਹਿਣ ਲੱਗੀ, ਕੋਈ ਨਾ, ਚਾਚੇ ਨੂੰ ਸਭ ਪਤਾ ਹੀ ਆ। ਮੈਂ ਉਹਦੀ ਇਹ ਗੱਲ ਸੁਣ ਕੇ ਹੈਰਾਨ ਰਹਿ ਗਿਆ। ਕਿਵੇਂ ਨਾ ਕਿਵੇਂ ਕਰਕੇ ਮੈਂ ਆਪਣੇ ਆਪ ਨੂੰ ਕੰਟਰੋਲ ਕਰ ਲਿਆ ਤੇ ਮੈਂ ਉਹਨੂੰ ਸਾਈਡ 'ਤੇ ਸੁੱਟ ਕੇ ਆਪ ਉੱਥੋਂ ਉੱਠ ਕੇ ਬਾਹਰ ਚਲਾ ਗਿਆ। ਮੈਂ ਬਾਹਰ ਮੇਨ ਗੇਟ 'ਤੇ ਖੜ੍ਹਾ ਸੀ ਤਾਂ ਉੱਧਰੋਂ ਮੇਰਾ ਡੈਡੀ ਆ ਰਿਹਾ ਸੀ, ਕਿਉਂਕਿ ਟਾਈਮ ਅਜੇ ਥੋੜ੍ਹਾ ਹੀ ਹੋਇਆ ਸੀ। ਡੈਡੀ ਕਹਿਣ ਲੱਗਾ ਕਿ ਇੱਥੇ ਕਿਉਂ ਖੜ੍ਹਾ ਆ, ਚੱਲ ਅੰਦਰ। ਮੈਂ ਆਪਣੇ ਡੈਡੀ ਨਾਲ ਆਪਣੇ ਘਰ ਚਲਾ ਗਿਆ ਤੇ ਘਰ ਜਾ ਕੇ ਮੈਂ ਡੈਡੀ ਨੂੰ ਸਾਰੀ ਗੱਲ ਦੱਸੀ। ਡੈਡੀ ਮੇਰੀ ਗੱਲ ਸੁਣ ਕੇ ਹੈਰਾਨ ਹੋ ਗਿਆ ਤੇ ਗੁੱਸੇ ਨਾਲ ਭਰ ਕੇ ਡੈਡੀ ਉਸੇ ਟਾਈਮ ਮੰਮੀ ਨੂੰ ਨਾਲ ਲੈ ਕੇ ਚਾਚੀ ਦੇ ਘਰ ਆ ਗਿਆ ਤੇ ਚਾਚੀ ਨੂੰ ਅਜੀਬ ਜਿਹੀਆਂ ਗੱਲਾਂ ਬੋਲਣ ਲੱਗਾ ਤੇ ਚਾਚੀ ਨੂੰ ਗਾਲਾਂ ਵੀ ਕੱਢਣ ਲੱਗਾ ਕਿ ਤੂੰ ਮੇਰੇ ਪੁੱਤ ਨੂੰ ਪੱਟਣ ਨੂੰ ਫਿਰਦੀ ਆਂ, ਤੈਨੂੰ ਸ਼ਰਮ ਨਹੀਂ ਆਉਂਦੀ, ਉਹ ਤੇਰਾ ਬੱਚਾ ਲੱਗਦਾ ਆ। ਚਾਚੀ ਕਹਿਣ ਲੱਗੀ ਕਿ ਇਹ ਮੇਰੇ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕਰਦਾ ਸੀ, ਪਰ ਡੈਡੀ ਨੂੰ ਪਤਾ ਸੀ ਕਿ ਚਾਚੀ ਕਿੱਦਾਂ ਦੀ ਆ। ਡੈਡੀ ਨੇ ਮੈਨੂੰ ਦੱਸਿਆ ਕਿ ਤੇਰੀ ਚਾਚੀ ਨੇ ਤਾਂ ਮੇਰੇ ਵਿਆਹ ਤੋਂ ਬਾਅਦ ਇਹ ਸਭ ਕਰਨ ਦੀ ਮੇਰੇ ਨਾਲ ਵੀ ਕੋਸ਼ਿਸ਼ ਕੀਤੀ ਆ। ਮੈਂ ਕਿਹਾ, ਡੈਡੀ ਪਰ ਇੱਦਾਂ ਕਿਉਂ ਕਰਦੀ ਆ? ਡੈਡੀ ਕਹਿਣ ਲੱਗਿਆ ਕਿ ਉਹਦੀ ਆਪਣੀ ਜ਼ਮੀਨ 'ਤੇ ਅੱਖ ਆ, ਉਹਦੀ ਅੱਖ ਇਸ ਗੱਲ 'ਤੇ ਆ ਕਿ ਤੂੰ ਹੁਣ ਉਹਦੇ ਜੋਗਾ ਰਹਿ ਜਾਵੇਂ ਤੇ ਜ਼ਮੀਨ ਉੱਧਰ ਚਲੀ ਜਾਵੇ, ਤੇ ਪਹਿਲਾਂ ਮੇਰੇ ਨਾਲ ਵੀ ਇਸ ਤਰ੍ਹਾਂ ਹੀ ਕਰਦੀ ਸੀ ਤਾਂ ਕਿ ਮੈਂ ਵਿਆਹ ਨਾ ਕਰਵਾਵਾਂ ਤੇ ਉਹਦੇ ਜੋਗਾ ਹੀ ਰਹਿ ਜਾਵਾਂ, ਪਰ ਮੈਂ ਸਿਆਣਾ ਰਿਹਾ। ਪਰ ਤੂੰ ਵੀ ਮੇਰਾ ਪੁੱਤਰ ਰਿਹਾ, ਤੂੰ ਵੀ ਮੇਰਾ ਅਸਲੀ ਖੂਨ ਸੀ ਜਿਹੜਾ ਉਹਦੇ ਵੱਲ ਆਕਰਸ਼ਿਤ ਨਹੀਂ ਹੋਇਆ, ਕਿਉਂਕਿ ਜੇ ਤੂੰ ਉਹਦੇ ਨਾਲ ਇਹ ਸਭ ਵਿੱਚ ਸਾਥ ਦੇ ਦਿੰਦਾ ਤਾਂ ਤੂੰ ਗੁਨੇਗਾਰ ਹੋ ਜਾਣਾ ਸੀ ਤੇ ਆਪਣੀ ਜ਼ਮੀਨ ਉੱਧਰ ਚਲੀ ਜਾਣੀ ਸੀ, ਕਿਉਂਕਿ ਇੱਕ ਵਾਰ ਜਦੋਂ ਇਹ ਸਭ ਚੀਜ਼ਾਂ ਦੀ ਆਦਤ ਪੈ ਜਾਵੇ ਤਾਂ ਛੁੱਟਦੀ ਨਹੀਂ। ਤੂੰ ਪੁੱਤ ਬਹੁਤ ਸਿਆਣਾ ਰਿਹਾ ਜੋ ਮੈਨੂੰ ਇਹ ਸਭ ਦੱਸ ਦਿੱਤਾ ਤੇ ਤੂੰ ਉਹਦੇ ਕੋਲੋਂ ਦੂਰ ਹੋ ਗਿਆ। ਮੈਨੂੰ ਇਸ ਗੱਲ ਦਾ ਅਹਿਸਾਸ ਹੋਇਆ ਕਿ ਚਾਚੀ ਮੇਰੇ ਨਾਲ ਇਹ ਸਭ ਕਿਉਂ ਕਰ ਰਹੀ ਸੀ, ਕਿਉਂ ਮੈਨੂੰ ਮੰਮੀ ਦੇ ਖਿਲਾਫ ਭੜਕਾ ਰਹੀ ਸੀ, ਕਿਉਂਕਿ ਉਹ ਮੈਨੂੰ ਉੱਧਰ ਲਿਜਾਣਾ ਚਾਹੁੰਦੀ ਸੀ ਤੇ ਮੇਰੇ ਨਾਲ ਇਹ ਸਭ ਕਰਕੇ ਮੈਨੂੰ ਬਲੈਕਮੇਲ ਕਰਨਾ ਚਾਹੁੰਦੀ ਸੀ ਤੇ ਸਾਡੀ ਜ਼ਮੀਨ ਹੜਪਣਾ ਚਾਹੁੰਦੀ ਸੀ। ਮੈਨੂੰ ਬੜਾ ਪਛਤਾਵਾ ਹੋ ਰਿਹਾ ਸੀ ਕਿ ਮੈਂ ਉਹਦੀਆਂ ਗੱਲਾਂ ਵਿੱਚ ਕਿਉਂ ਆਇਆ। ਮੈਂ ਆਪਣਾ ਹੱਸਦਾ ਵਸਦਾ ਪਰਿਵਾਰ ਛੱਡ ਕੇ ਉੱਧਰ ਚਾਚੀ ਦੀਆਂ ਗੱਲਾਂ ਵਿੱਚ ਆ ਗਿਆ। ਮੈਨੂੰ ਆਪਣੇ ਆਪ 'ਤੇ ਬੜਾ ਪਛਤਾਵਾ ਹੋ ਰਿਹਾ ਸੀ ਤੇ ਗੁੱਸਾ ਵੀ ਆ ਰਿਹਾ ਸੀ। ਮੈਂ ਮੰਮੀ ਕੋਲੋਂ ਕਿਹੜੇ ਮੂੰਹੋਂ ਮਾਫੀ ਮੰਗਾਂ, ਮੈਨੂੰ ਇਹ ਸਮਝ ਨਹੀਂ ਲੱਗ ਰਿਹਾ ਸੀ। ਜਦੋਂ ਮੈਂ ਆਪਣੇ ਘਰ ਆਇਆ ਸੀ ਤਾਂ ਮੰਮੀ ਨੇ ਮੈਨੂੰ ਰੋਟੀ ਲਿਆ ਕੇ ਦਿੱਤੀ ਤੇ ਮੰਮੀ ਨੇ ਮੈਨੂੰ ਆਪਣੇ ਸੀਨੇ ਨਾਲ ਲਗਾ ਲਿਆ ਤੇ ਮੈਨੂੰ ਕਹਿਣ ਲੱਗੀ ਕਿ ਪੁੱਤ ਤੂੰ ਮੈਨੂੰ ਛੱਡ ਕੇ ਕਿਉਂ ਚਲਾ ਗਿਆ ਸੀ? ਮੈਂ ਹੈਰਾਨ ਸੀ ਕਿ ਮੈਂ ਮੰਮੀ ਬਾਰੇ ਇੰਨਾ ਕੁਝ ਗਲਤ ਡੈਡੀ ਦੇ ਦਿਮਾਗ 'ਚ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਫਿਰ ਵੀ ਮੰਮੀ ਮੈਨੂੰ ਇੰਨਾ ਪਿਆਰ ਕਰਦੀ ਆ। ਤੇ ਮੇਰੀ ਭੈਣ ਵੀ ਮੈਨੂੰ ਚਿੰਬੜ ਗਈ ਤੇ ਕਹਿਣ ਲੱਗੀ, ਵੀਰੇ ਸਾਡਾ ਤੇਰੇ ਬਿਨਾਂ ਦਿਲ ਨਹੀਂ ਲੱਗਦਾ ਸੀ।
ਮੈਨੂੰ ਅਹਿਸਾਸ ਹੋਇਆ ਕਿ ਮੈਂ ਆਪਣਾ ਹੱਸਦਾ ਵਸਦਾ ਪਰਿਵਾਰ ਛੱਡ ਕੇ ਐਵੇਂ ਉਸ ਚੁਗਲਖੋਰ ਦੀਆਂ ਗੱਲਾਂ ਵਿੱਚ ਆ ਗਿਆ। ਜੇ ਮੈਂ ਉਸ ਦਿਨ ਆਪਣੇ ਮਨ 'ਤੇ ਕੰਟਰੋਲ ਨਾ ਕਰਦਾ ਤਾਂ ਸ਼ਾਇਦ ਮੈਂ ਉਹਦੀਆਂ ਗੱਲਾਂ ਵਿੱਚ ਆ ਜਾਣਾ ਸੀ ਤੇ ਗਲਤ ਹੋ ਜਾਣਾ ਸੀ ਤੇ ਮੇਰੀ ਜ਼ਿੰਦਗੀ ਬਰਬਾਦ ਹੋ ਜਾਣੀ ਸੀ। ਰੱਬ ਦਾ ਸ਼ੁਕਰ ਆ ਕਿ ਮੈਂ ਬਚ ਗਿਆ ਸੀ। ਮੈਂ ਆਪਣੀ ਮਾਂ ਕੋਲੋਂ ਮਾਫੀ ਮੰਗੀ ਤੇ ਉਹਦੇ ਪੈਰੀਂ ਹੱਥ ਲਾਇਆ ਕਿ ਮੈਨੂੰ ਮਾਫ ਕਰ ਦੇ ਮਾਂ, ਤੂੰ ਤਾਂ ਮੈਨੂੰ ਆਪਣਾ ਪੁੱਤ ਸਮਝਿਆ ਸੀ, ਪਰ ਮੈਂ ਹੀ ਤੇਰਾ ਪੁੱਤ ਨਹੀਂ ਬਣ ਸਕਿਆ। ਮੰਮੀ ਨੇ ਮੈਨੂੰ ਸੀਨੇ ਨਾਲ ਲਾ ਲਿਆ ਤੇ ਮੰਮੀ ਕਹਿਣ ਲੱਗੀ, ਕੋਈ ਗੱਲ ਨਹੀਂ ਪੁੱਤ, ਤੂੰ ਛੋਟਾ ਆ, ਮੈਨੂੰ ਪਤਾ ਆ ਛੋਟੇ ਬੱਚੇ ਇੱਦਾਂ ਕਰ ਜਾਂਦੇ ਨੇ। ਹੁਣ ਅਸੀਂ ਇੱਕ ਪਰਿਵਾਰ ਵਿੱਚ ਬੜੀ ਖੁਸ਼ੀ-ਖੁਸ਼ੀ ਰਹਿ ਰਹੇ ਹਾਂ, ਪਰ ਇੱਕ ਗੱਲ ਦਾ ਮੈਨੂੰ ਅਹਿਸਾਸ ਹੋ ਗਿਆ ਕਿ ਜ਼ਰੂਰੀ ਨਹੀਂ ਸਾਰੀਆਂ ਮਤਰੇਈਆਂ ਮਾਵਾਂ ਮਾੜੀਆਂ ਹੁੰਦੀਆਂ ਨੇ। ਸਾਨੂੰ ਕਦੇ ਵੀ ਮਾਵਾਂ ਨੂੰ, ਮਤਰੇਈਆਂ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ, ਕਿਉਂਕਿ ਸਾਰੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ। ਜਿੱਦਾਂ ਮੇਰੀ ਮਾਂ ਨੇ ਮੇਰਾ ਆਪਣੇ ਪੁੱਤਾਂ ਵਾਂਗ ਕੀਤਾ, ਇਸ ਤਰ੍ਹਾਂ ਦੀਆਂ ਵੀ ਕਈ ਮਾਵਾਂ ਹੁੰਦੀਆਂ ਨੇ। ਸਾਨੂੰ ਉਹਨਾਂ ਨੂੰ ਮਤਰੇਈਆਂ ਦੇ ਨਾਤੇ ਨਹੀਂ ਦੇਖਣਾ ਚਾਹੀਦਾ। ਜੇਕਰ ਅਸੀਂ ਉਹਨਾਂ ਨੂੰ ਆਪਣਾ ਬਣਾ ਲਵਾਂਗੇ ਤਾਂ ਉਹ ਆਪਣੀਆਂ ਬਣ ਜਾਂਦੀਆਂ ਨੇ। ਸਾਰਿਆਂ ਦੀ ਗੱਲ ਨਹੀਂ ਕਰਦਾ, ਪਰ ਕੁਝ ਕੁ ਹੁੰਦੀਆਂ ਨੇ ਜੋ ਖਰਾਬ ਹੁੰਦੀਆਂ ਨੇ, ਆਪਣੇ ਬੱਚਿਆਂ ਨੂੰ ਹੀ ਆਪਣਾ ਸਮਝਦੀਆਂ ਨੇ। ਪਰ ਜਿਸ ਤਰ੍ਹਾਂ ਮੇਰੀ ਮਾਂ ਨੇ ਮੇਰਾ ਕੀਤਾ, ਮੈਂ ਸਾਰੀ ਜ਼ਿੰਦਗੀ ਨਹੀਂ ਭੁੱਲ ਸਕਦਾ। ਰੱਬ ਨੇ ਦੁਬਾਰਾ ਮੈਨੂੰ ਮਾਂ ਦੇ ਦਿੱਤੀ ਤੇ ਮੈਨੂੰ ਭੈਣ ਦੇ ਦਿੱਤੀ। ਕਦੇ ਵੀ ਕਿਸੇ ਦੀਆਂ ਗੱਲਾਂ ਵਿੱਚ ਆ ਕੇ ਆਪਣੀ ਮਤਰੇਈ ਮਾਂ ਨੂੰ ਮਾੜੇ ਨਹੀਂ ਕਹਿਣਾ ਚਾਹੀਦਾ। ਬਥੇਰੇ ਘਰਾਂ ਵਿੱਚ ਬੱਚਿਆਂ ਦੀਆਂ ਮਾਵਾਂ ਮਰ ਜਾਂਦੀਆਂ ਨੇ ਤੇ ਉਹਨਾਂ ਨੂੰ ਮਤਰੇਈਆਂ ਮਾਵਾਂ ਮਿਲ ਜਾਂਦੀਆਂ ਨੇ। ਹਾਂ, ਮੈਂ ਸੋਚਦਾ ਕਿ ਸਾਰੀਆਂ ਤਾਂ ਇੱਦਾਂ ਦੀਆਂ ਚੰਗੀਆਂ ਨਹੀਂ ਹੁੰਦੀਆਂ, ਪਰ ਜੋ ਚੰਗੀਆਂ ਨੇ ਉਹਨਾਂ ਨੂੰ ਸੰਭਾਲ ਕੇ ਰੱਖੋ, ਕਿਉਂਕਿ ਰੱਬ ਸਾਨੂੰ ਦੁਬਾਰਾ ਮਤਰੇਈ ਮਾਂ ਦੇ ਰੂਪ ਵਿੱਚ ਮਾਂ ਦੇ ਦਿੰਦਾ ਆ। ਚਾਚੀ ਨੇ ਸਾਡੀ ਆਪਣੀ ਹੋ ਕੇ ਵੀ ਮੇਰੇ ਨਾਲ ਗਲਤ ਕਰਨ ਦੀ ਕੋਸ਼ਿਸ਼ ਕੀਤੀ, ਇੱਕ ਪੈਸੇ ਲਈ ਮੇਰੀ ਜ਼ਿੰਦਗੀ ਬਰਬਾਦ ਕਰਨ ਦੀ ਕੋਸ਼ਿਸ਼ ਕੀਤੀ। ਸਾਨੂੰ ਇਸ ਗੱਲ ਦਾ ਵੀ ਧਿਆਨ ਰੱਖਣਾ ਚਾਹੀਦਾ ਕਿ ਰਿਸ਼ਤੇ ਨਾਤਿਆਂ ਵਿੱਚ ਸਾਨੂੰ ਲੋਇਲ ਰਹਿਣਾ ਚਾਹੀਦਾ। ਸਾਨੂੰ ਕਦੇ ਵੀ ਇਸ ਤਰ੍ਹਾਂ ਦੀਆਂ ਔਰਤਾਂ ਦੇ ਪਿੱਛੇ ਲੱਗ ਕੇ ਆਪਣਾ ਘਰ ਨਹੀਂ ਬਰਬਾਦ ਕਰਨਾ ਚਾਹੀਦਾ, ਕਿਉਂਕਿ ਇਸ ਤਰ੍ਹਾਂ ਦੀਆਂ ਔਰਤਾਂ ਸਾਨੂੰ ਸਰੀਰਕ ਤੌਰ 'ਤੇ ਦਾਗੀ ਕਰ ਦਿੰਦੀਆਂ ਨੇ ਤੇ ਬਾਅਦ ਵਿੱਚ ਸਾਨੂੰ ਬਲੈਕਮੇਲ ਕਰਦੀਆਂ ਨੇ। ਅੱਜ ਅਸੀਂ ਆਪਣੇ ਪਰਿਵਾਰ ਵਿੱਚ ਬੜੇ ਖੁਸ਼ ਹਾਂ। ਮੈਂ ਚਾਹੁੰਦਾ ਹਾਂ ਕਿ ਜਿਹੜੇ ਬੱਚਿਆਂ ਦੀਆਂ ਮਾਵਾਂ ਮਰ ਜਾਂਦੀਆਂ ਨੇ, ਰੱਬ ਉਹਨਾਂ ਨੂੰ ਮੇਰੀ ਮਾਂ ਵਰਗੀ ਮਾਂ ਹੀ ਦੇਵੇ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।